ਖਬਰ ਫਗਵਾੜਾ ਨਜ਼ਦੀਕੀ ਪਿੰਡ ਰਿਹਾਣਾ ਜੱਟਾਂ ਤੋਂ ਹੈ, ਜਿੱਥੇ ਕਿ ਦਿਨ ਦਿਹਾੜੇ ਹੀ ਕਾਰ ਸਵਾਰ ਲੁਟੇਰਿਆਂ ਨੇ H D F C bank ਤੇ ਧਾਵਾ ਬੋਲਦਿਆਂ ਲੱਖਾਂ ਰੁਪਏ ਦੀ ਲੁੱਟ ਨੂੰ ਅੰਜਾਮ ਦਿੱਤਾ ਤੇ ਫਰਾਰ ਹੋ ਗਏ। ਇਸ ਸੰਬੰਧੀ ਮੀਡੀਆ ਨਾਲ ਜਾਣਕਾਰੀ ਸਾਂਝੀ ਕਰਦੇ ਹੋਏ ਰਿਹਾਣਾ ਜੱਟਾਂ ਦੇ ਸਰਪੰਚ ਨੇ ਦੱਸਿਆ ਹੈ ਕਿ ਉਹਨਾਂ ਨੂੰ ਬੈਂਕ ਮੁਲਾਜ਼ਮ ਦਾ ਫੋਨ ਆਇਆ ਸੀ ਕਿ ਬੈਂਕ ਅੰਦਰ ਲੁੱਟ ਹੋ ਗਈ ਹੈ। ਉਹਨਾਂ ਇਹ ਵੀ ਦੱਸਿਆ ਕਿ ਬੈਂਕ ਮੁਲਾਜ਼ਮ ਦੇ ਦੱਸਣ ਮੁਤਾਬਕ ਲੁਟੇਰਿਆਂ ਦੇ ਕੋਲ ਹਥਿਆਰ ਵੀ ਸਨ। ਉਹਨਾਂ ਨੇ ਅਠੱਤੀ ਤੋਂ ਚਾਲੀ ਲੱਖ ਰੁਪਏ ਦੀ ਲੁੱਟ ਕਰ ਲਈ।
ਕੀ H D F C bank ਤੇ ਆਏ ਆ?
ਕੀ ਮਾਮਲਾ ਕੀ ਹੈ sir?
ਇਹਨੂੰ ਕੋਈ ਕਸਟਮਰ ਦਾ ਫੋਨ ਆਇਆ ਸੀਗਾ ਇੱਥੇ ਰਿਹਾਣਾ ਜੱਟਾਂ ਤੇ ਬੈਂਕ 'ਚ ਖੋਹ ਹੋ ਗਈ ਆ। ਮੈਂ ਉਸ ਵੇਲੇ ਐਸਐਚਓ ਸਾਹਿਬ ਨੂੰ ਫੋਨ ਕਰਤਾ, ਐਸਪੀ ਸਾਹਿਬ ਨੂੰ ਕਰਤਾ, ਐਸਐਸਪੀ ਰੀਡਰ ਨੂੰ ਫੋਨ ਕਰਤਾ। ਮੈਂ ਮੈਂ ਆਪ ਵੀ ਖੁਦ ਆ ਗਿਆ, ਐਸਐਚਓ ਵੀ ਨਾਲੇ ਮੇਰੇ ਆ ਗਏ, ਨਾਲੇ ਆ ਗਿਆ ਉਹ ਵੀ ਬਾਹਰ। ਤੇ ਜਦ ਤੇ
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਉਹ ਕਹਿੰਦੇ ਆ ਵੀ ਅਠੱਤੀ ਚਾਲੀ ਲੱਖ ਰੁਪਏ।
ਇਹ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ?
ਅੰਦਰੋਂ ਅੰਦਰੋਂ ਹੋਈ।
ਸਰਪੰਚ ਸਾਹਿਬ, ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ?
ਗੱਡੀ ਦੇ ਕਹਿੰਦੇ ਆਏ ਆ, ਬਾਕੀ ਕੈਮਰੇ ਸਾਰੇ।
ਕਿੰਨੇ ਲੋਕ ਸੀ, ਇਹ ਦੱਸਿਆ ਉਹਨਾਂ ਨੇ ਕੁਝ?
ਤਿੰਨ ਰਹਿੰਦੇ ਆ, ਅੰਦਰ ਆਏ ਆ ਤਿੰਨ।
ਅੱਛਾ ਜੀ, ਗਨ ਪੁਆਇੰਟ ਵਾਲਾ ਕਰ ਕੋਈ ਦੱਸਿਆ?
Gun point.
Gun point.
ਇੰਨਾ ਕੁ ਸੀ ਸਰ?
ਕਿੰਨੇ ਕਿੱਧਰ ਨੂੰ ਗਏ, ਪਤਾ ਲੱਗਾ ਕੁਝ?
ਇੱਧਰ ਚਲ ਗਿਆ। ਅੱਛਾ, ਰੋਡ ਤੇ ਖੜ ਗਈ, ਰੋਡ ਚਲ ਗਿਆ।
ਅੱਛਾ, ਇਹਨੂੰ ਚਲੇ ਗਏ।
ਦੋ ਫੋਨ ਵੀ ਮਿਲ ਗਏ ਰਾਹ ਸੱਟ ਤੇ ਸੀ।
ਅੱਛਾ, ਮੋਬਾਈਲ ਉਹ ਸੱਟ ਗਏ ਬਸ ਜੀ।
ਸਰ, ਕੋਈ ਕੈਮਰੇ ਵਗੈਰਾ ਵੀ ਲੈ ਗਏ?
ਨਾਲ ਗੁਆਂਢ ਸੀਗਾ ਦੁਕਾਨ ਵਾਲਾ।
ਹਾਂਜੀ।
ਸਰਪੰਚ ਸਾਹਿਬ, ਕੋਈ ਕੈਮਰੇ ਵਗੈਰਾ ਵੀ ਲੈ ਕੇ ਗਏ ਇਹਨਾਂ ਦੇ?
ਉਹਨਾਂ ਦਾ ਨਹੀਂ, ਜਿਹੜਾ ਦੁਕਾਨ ਵਾਲਾ, ਇਹਨਾਂ ਦਾ ਮੋਬਾਈਲ ਵੀ ਨਾਲ ਲੈ ਗਿਆ ਸੀ?
ਕੈਮਰੇ ਲਗਾਏ, ਕੈਮਰੇ। ਇਹ ਆਏ ਬੈਂਕ ਦੇ ਅੰਦਰ ਬੜੇ ਬੈਂਕ ਦੇ।
ਅੱਛਾ।
ਇਹਨਾਂ ਨੂੰ ਕਹਿੰਦੇ ਮੋਬਾਈਲ ਆਪਣਾ ਫੜਾ ਦੇ।
ਅੱਛਾ ਜੀ।
ਇਹ ਬੰਦੇ ਅੰਦਰ ਸੀ ਬੈਂਕ ਦੇ ਉਸ ਵੇਲੇ।
ਓਕੇ।
ਇਹਨਾਂ ਦਾ ਫੋਨ ਫੜ ਲਿਆ।
ਅੱਛਾ ਜੀ। ਸਰਪੰਚ ਸਾਹਿਬ, ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦਿਹਾੜੇ ਇੱਕ ਇਦਾਂ ਦੀ ਵਾਰਦਾਤ ਹੋਣ ਦਾ?
ਸਾਡੇ ਦੇਖੋ ਇੰਨਾ ਹੱਥ ਬਦਲਾ ਕਿੰਨਾ ਕੁਛ ਰਿਹਾ, ਕਦੀ ਆਹ ਪਹਿਲੀ ਲੁੱਟ ਹੋਈ ਰਿਹਾਣਾ ਜੱਟਾਂ, ਕਦੀ ਡਕੈਤੀ ਬੈਂਕ 'ਚ ਪਈ ਨਹੀਂ, ਪਹਿਲੀ ਹੋਈ ਲੱਟੇ।
ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ?
ਸਰਕਾਰਾਂ ਦਾ ਪ੍ਰਸ਼ਾਸਨ ਨੂੰ ਖਿਆਲ ਰੱਖਣਾ ਚਾਹੀਦਾ ਵੀ ਇਹੀ ਕਹਿ ਸਕਦੇ ਆ ਵੀ ਖਿਆਲ ਰੱਖਣਾ ਚਲੋ ਬੈਂਕਾਂ ਦਾ ਜ਼ਰੂਰੀ ਆ, ਵੀ ਪੇਮੈਂਟ ਵੀ ਜ਼ਿਆਦਾ ਸੀਗੀ।
ਕਿਹੜੀ ਬੈਂਕ ਹੈ ਜੀ ਇਹ?
H D F C bank.
ਕਿਸ ਰੋਡ ਦੇ ਉੱਪਰ ਹੈ
ਮੈਨੇਜਰ ਸਾਹਿਬ ਮੈਨੇਜਰ ਸਾਹਿਬ ਦਾ ਨਾਮ ਪਤਾ ਕੀ ਹੈ ਜੀ?
ਵੀ ਨਵੇਂ ਆਏ, ਨਾਂ ਨਹੀਂ ਦਾ ਪਤਾ ਮੈਨੂੰ।
ਇਸ ਘਟਨਾ ਨੂੰ ਲੈ ਕੇ ਜਿੱਥੇ ਐਸਐਸਪੀ ਗੌਰਵ ਧੂਰਾ ਪਹੁੰਚੇ, ਉੱਥੇ ਹੀ ਡੀਐਸਪੀ ਫਗਵਾੜਾ ਤੇ ਥਾਣਾ ਸਤਨਾਮਪੁਰਾ ਦੀ ਪੁਲਿਸ ਵੀ ਮੌਕੇ ਤੇ ਪਹੁੰਚੀ ਤੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ ਤੇ ਸੀਸੀਟੀਵੀ ਕੈਮਰਿਆਂ ਦੇ ਆਧਾਰ ਤੇ ਜਾਂਚ ਸ਼ੁਰੂ ਕਰ ਦਿੱਤੀ। ਇਸ ਵਾਰਦਾਤ ਸੰਬੰਧੀ ਅਧਿਕਾਰੀਆਂ ਨੇ ਦੱਸਿਆ ਕਿ ਇਸ ਘਟਨਾ ਨੂੰ ਲੈ ਕੇ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀ ਜਲਦ ਗ੍ਰਿਫਤ ਵਿੱਚ ਹੋਣਗੇ। ਫਗਵਾੜਾ ਤੋਂ Navrang TV ਲਈ ਯਸ਼ ਸ਼ਰਮਾ ਦੀ ਰਿਪੋਰਟ।
ਅੱਜ ਸਾਨੂੰ ਤਕਰੀਬਨ ਸਵਾ ਤਿੰਨ ਵਜੇ ਇਨਫੋਰਮੇਸ਼ਨ ਆਈ ਹੈ ਕਿ ਪਿੰਡ ਰਿਹਾਣਾ ਜੱਟਾਂ ਦੇ H D F C bank ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਤੌਲ ਦੀ ਨੋਕ 'ਤੇ ਵੜੇ ਹੈ ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ 'ਚ ਨਿਕਲ ਗਏ ਆ। ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਅ, ਜਿਹੜਾ ਅ, ਪਰਚਾ ਦਰਜ ਕਰਨ ਦੀ ਕਾਰਵਾਈ ਅ, ਕੀਤੀ ਜਾ ਰਹੀ ਹੈ। ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵੱਖ-ਵੱਖ ਟੀਮ ਬਣਾ ਕੇ ਜਿਹੜਾ ਇਹ ਕੇਸ ਛੇਤੀ ਛੇਤੀ ਟਰੇਸ ਕਰ ਲਾਂਗੇ।
ਐਸਐਸਪੀ ਸਾਹਿਬ, ਦੱਸਿਆ ਇਹਨਾਂ ਨੇ ਕਿੰਨੀ ਕੁ ਅਮਾਉਂਟ ਗਈ ਹੈ ਅੰਦਰੋਂ?
ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ, ਜਿੱਦਾਂ ਵੈਰੀਫਾਈ ਹੁੰਦੀ ਫਿਰ ਅਸੀਂ ਤੁਹਾਨੂੰ
ਨਹੀਂ, ਫਿਰ ਵੀ ਕੁਝ ਦੱਸਿਆ ਹੋਣਾ ਅੰਦਾਜ਼ਾ ਵੀ ਕੁਝ ਵੀ?
ਐਗਜ਼ੈਕਟਲੀ ਦੱਸਣਾ ਔਖਾ ਹੈਗਾ।
ਸਰ, ਟੋਟਲ ਕਿੰਨੇ ਬੰਦੇ ਤੇ ਪਤਾ ਲੱਗਿਆ ਹੁਣ ਤੱਕ?
ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ, ਤਿੰਨ ਬੰਦਿਆਂ ਦਾ ਹੈਗਾ ਜੀ।
ਕਿਸ ਚੀਜ਼ ਚ ਆਏ ਸੀ ਜੀ ਉਹ?
ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਏ।
ਐਸਐਸਪੀ ਸਾਹਿਬ, ਹਥਿਆਰ ਕੀ, ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ, ਦੱਸਿਆ ਇਹਨਾਂ ਨੇ ਕੁਝ?
ਉਹਨਾਂ ਕੋਲ ਜਿਹੜੇ ਸਾਨੂੰ ਹੋਏ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ, ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ।
ਐਸਐਸਪੀ ਸਾਹਿਬ, ਇਹਨਾਂ ਕੋਲ ਮ- ਮੌਕੇ ਤੇ ਸਿਕਿਉਰਿਟੀ ਗਾਰਡ ਹੈ?
ਵੀਡੀਓ ਜਿਹੜਾ ਚੈੱਕ ਕੀਤਾ, ਸਿਕਿਉਰਿਟੀ ਗਾਰਡ ਸੀ।
ਅੱਛਾ ਜੀ।
ਘਟਨਾ ਨੂੰ ਅੰਜਾਮ ਦੇ ਕੇ ਉਹ ਅਹ, ਕਿੱਧਰ ਨੂੰ ਗਏ ਨੇ? ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ?
ਅ, ਬਿਲਕੁਲ, ਅ, ਜਿਹੜਾ ਇਹ ਤਿੰਨ ਨਕਾਬਪੋਸ਼ ਆਏ ਸੀ, ਇਹਨਾਂ ਨੇ ਕੁਝ ਕਸਟਮਰਸ ਦੇ ਵੀ ਮੋਬਾਈਲ ਫੋਨ ਲੈ ਲਏ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਆ ਤੇ ਉਹਨਾਂ ਦਾ ਜਿਹੜਾ ਰੂਟ, ਜਿਹੜੇ ਰੂਟ ਤੋਂ ਭੱਜੇ, ਉਹਨੂੰ ਅਸੀਂ ਟਰੇਸ ਕਰ ਰਹੇ ਸੀ ਬੜੇ।
ਐਸਐਸਪੀ ਸਾਹਿਬ, ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋਈ ਆ, ਕੀ ਕਹਿਣਾ ਚਾਹ ਕੀ ਮਤਲਬ ਤੁਹਾਨੂੰ ਕੀ ਲੱਗਦਾ ਇਹ?
ਬਿਲਕੁਲ, ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟਰੇਸ ਕਰ ਲਾਂਗੇ। ਪਿਛਲੇ ਵੀ ਜਿੰਨੇ ਸੰਗੀਨ ਜ- ਸਾਡੇ ਜੁਰਮ ਹੋਇਆ ਜ਼ਿਲ੍ਹੇ 'ਚ, ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟਰੇਸ ਕੀਤੇ ਹਨ। ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟਰੇਸ ਕਰ ਲਾਂਗੇ।
ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਏ ਹਾਂ, ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ, ਤੇ ਕੀ ਲੱਗਾ ਤੁਹਾਨੂੰ ਕਾਰਗੁਜ਼ਾਰੀ?
ਨਾਕਾ ਅਚਨਚੇਤ ਲਾਇਆ ਜਾਂਦਾ ਜੀ, ਹਮੇਸ਼ਾ ਨਹੀਂ ਹੁੰਦਾ। ਜਦੋਂ ਸਾਨੂੰ ਲੋੜ ਮਹਿਸੂਸ ਹੁੰਦੀ ਹੈ, ਉਦੋਂ ਅਸੀਂ ਨਾਕਾ ਲਾਉਂਦੇ ਹਾਂ।
ਲੁੱਟ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ?
ਬਿਲਕੁਲ ਜੀ, ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀਗੇ ਸੀ, ਸਾਰੀ ਪੁਲਿਸ ਫੋਰਸ ਬਾਹਰ ਸੀ।
ਸਰ, ਮੇਰਾ ਸਵਾਲ ਆ ਗਿਆ ਕਿ ਰੋਡ ਤੋਂ ਕੋਈ ਵੀ ਨਾਕਾ ਨਹੀਂ ਸੀ।
ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ?
ਇਮੀਡੀਏਟਲੀ ਅਸੀਂ ਛੇਤੀ ਛੇਤੀ ਫੜ ਲਾਂਗੇ ਜੀ।